ਸੋ ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ Malwa mv TV ਅਤੇ ਨਿਊਜ਼ ਟੂਡੇ ਪੰਜਾਬ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਭਵਾਨੀਗੜ੍ਹ ਨੈਸ਼ਨਲ ਹਾਈਵੇ ਦਾ। ਜੀ ਬਿਲਕੁਲ, ਚੰਡੀਗੜ੍ਹ ਬਠਿੰਡਾ ਨੈਸ਼ਨਲ ਹਾਈਵੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਜਾਣਕਾਰੀ ਦੇ ਦਈਏ ਕਿ ਦੋ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜੀ ਬਿਲਕੁਲ, ਇੱਕ ਤਸਵੀਰਾਂ ਜਿਹੜੀਆਂ ਰਾਤ ਦੀਆਂ ਤਸਵੀਰਾਂ ਨੇ ਤੇ ਦੂਸਰੀ ਤਸਵੀਰਾਂ ਨੇ ਜਿਹੜੀਆਂ ਦਿਨ ਦੀਆਂ ਤਸਵੀਰਾਂ ਨੇ। ਸੋ ਜਾਣਕਾਰੀ ਮਿਲੀ ਹੈ ਕਿ ਦੇਰ ਰਾਤ ਤਕਰੀਬਨ 2 ਵਜੇ ਇੱਕ ਟਰੱਕ ਟਰਾਲੀ ਨੂੰ ਟਾਇਰ ਫਟਣ ਦੇ ਨਾਲ ਜਿਹੜਾ ਬੇਕਾਬੂ ਹੋ ਜਾਂਦਾ ਤੇ ਟਰੱਕ ਟਰਾਲਾ ਜਿਹੜਾ ਉਹ ਟਰਾਂਸਫਾਰਮ ਦੇ ਵਿੱਚ ਜਾ ਟਕਰਾਉਂਦਾ ਤੇ ਉਸ ਨੂੰ ਭਿਆਨਕ ਅੱਗ ਹੈ ਜਿਹੜੀ ਉਹਦੇ ਕੈਬਨ ਨੂੰ ਲੱਗ ਜਾਂਦੀ ਹੈ। ਜੀ ਬਿਲਕੁਲ, ਤਸਵੀਰਾਂ ਤੁਹਾਨੂੰ ਭਵਾਨੀਗੜ੍ਹ ਦੀਆਂ ਦਿਖਾ ਰਹੇ ਹਾਂ। ਭਵਾਨੀਗੜ੍ਹ ਨੈਸ਼ਨਲ ਹਾਈਵੇ ਨੀਲਕੰਠ ਕਲੋਨੀ ਦੇ ਬਾਹਰ ਦੀਆਂ ਤਸਵੀਰਾਂ ਨੇ, ਜਿੱਥੇ ਟਰੱਕ ਨੂੰ ਭਿਆਨਕ ਅੱਗ ਲੱਗ ਜਾਂਦੀ ਹੈ। ਜਾਣਕਾਰੀ ਮਿਲੀ ਹੈ ਕਿ ਇਹ ਟਰੱਕ ਕੋਲੇ ਨਾਲ ਭਰਿਆ ਹੋਇਆ ਸੀ ਤੇ ਇਹ ਟਰੱਕ ਹੈ ਜਿਹੜਾ ਗੁਜਰਾਤ ਤੋਂ ਆ ਰਿਹਾ ਸੀ ਤੇ ਮੰਡੀ ਗੋਬਿੰਦਗੜ੍ਹ ਨੂੰ ਜਾ ਰਿਹਾ ਸੀ। ਸੋ ਅਚਾਨਕ ਟਾਇਰ ਫਟਣ ਦੇ ਨਾਲ ਟਰੱਕ ਹੈ ਜਿਹੜਾ ਬੈਲੈਂਸ ਹੈ ਵਿਗੜ ਜਾਂਦਾ ਤੇ ਉਹ ਟਰਾਂਸਫਾਰਮ ਦੇ ਵਿੱਚ ਜਾ ਟਕਰਾਉਂਦਾ ਹੈ, ਜਿਸ ਤੋਂ ਬਾਅਦ ਭਿਆਨਕ ਅੱਗ ਹੈ ਜਿਹੜੀ ਉਸ ਨੂੰ ਲੱਗ ਜਾਂਦੀ ਹੈ। ਮੌਕੇ ਤੇ ਹੜਕੰਪ ਹੈ ਜਿਹੜਾ ਮੱਚ ਜਾਂਦਾ। ਦੇਰ ਰਾਤ 2 ਵਜੇ ਦੀਆਂ ਤਸਵੀਰਾਂ ਨੇ। ਜਾਣਕਾਰੀ ਮਿਲੀ ਹੈ ਕਿ ਮੌਕੇ ਤੇ ਹੀ ਟਰੱਕ ਡਰਾਈਵਰ ਦੇ ਵੱਲੋਂ ਛਾਲ ਮਾਰ ਕੇ ਆਪਣੀ ਜਾਨ ਆ ਜਿਹੜੀ ਬਚਾ ਲਈ ਜਾਂਦੀ ਹੈ, ਪਰ ਫਿਰ ਵੀ ਭਿਆਨਕ ਸੜਕ ਹਾਦਸਾ ਜਿਹੜਾ ਵਾਪਰ ਜਾਂਦਾ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇੱਕ ਤਰਫ ਤਸਵੀਰਾਂ ਰਾਤ ਦੀਆਂ, ਭਾਰੀ ਅੱਗ ਹੈ ਜਿਹੜੀ ਲੱਗ ਜਾਂਦੀ ਹੈ ਤੇ ਦੂਸਰੇ ਤਰਫ ਤਸਵੀਰਾਂ ਦਿਨ ਦੀਆਂ ਨੇ। ਮੌਕੇ ਤੇ ਪ੍ਰਸ਼ਾਸਨ ਵੱਲੋਂ ਪਹੁੰਚ ਕੇ ਕਾਰਵਾਈ ਹੈ ਜਿਹੜੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਨੈਸ਼ਨਲ ਹਾਈਵੇ ਦੀਆਂ।